DDS news channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਰਬੰਸ ਸਿੰਘ ਧੂਰੀ। ਅੱਜ ਡੀਡੀਐਸ ਨਿਊਜ਼ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ। ਦਿੜਬੇ ਸ਼ਹਿਰ ਦੇ ਵਿੱਚ ਨਵੀਂ ਬ੍ਰਾਂਚ ਦਾ ਉਦਘਾਟਨ ਕਰਨ ਲਈ ਸਾਡੇ ਡੀਡੀਐਸ ਨਿਊਜ਼ ਦੇ ਇੰਚਾਰਜ ਸੁਖਵਿੰਦਰ ਸਿੰਘ ਪਲਾਹਾ ਜੀ ਪਹੁੰਚੇ ਨੇ। ਉਹਨਾਂ ਦੇ ਨਾਲ ਚੇਅਰਮੈਨ ਸਾਹਿਬ ਨੇਗੇ। ਆਪਾਂ ਇਹਨਾਂ ਨਾਲ ਗੱਲ ਕਰਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹਨਾਂ ਬਾਰ੍ਹਵਾਂ ਇਹ ਉਹ ਹੈ ਪਰ।
DDS news channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਰਬੰਸ ਸਿੰਘ ਧੂਰੀ। ਅੱਜ ਡੀਡੀਐਸ ਨਿਊਜ਼ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ। ਦਿੜਬੇ ਸ਼ਹਿਰ ਦੇ ਵਿੱਚ ਨਵੀਂ ਬ੍ਰਾਂਚ ਦਾ ਉਦਘਾਟਨ ਕਰਨ ਲਈ ਸਾਡੇ ਡੀਡੀਐਸ ਨਿਊਜ਼ ਦੇ ਇੰਚਾਰਜ ਸੁਖਵਿੰਦਰ ਸਿੰਘ ਪਲਾਹਾ ਜੀ ਪਹੁੰਚੇ ਨੇ। ਉਹਨਾਂ ਦੇ ਨਾਲ ਚੇਅਰਮੈਨ ਸਾਹਿਬ ਨੇਗੇ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਸਰ, ਅੱਜ ਉਦਘਾਟਨ ਕੀਤਾ ਹੈ, ਦਿੜਬਾ ਵਾਸੀਆਂ ਲਈ ਕੀ ਮੈਸੇਜ ਦਿਓਗੇ ਜੀ?
ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੇ ਅਸੀਂ ਉਸ ਅਕਾਲ ਪੁਰਖ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਬਹੁਤ ਸੋਹਣਾ ਦਿਨ ਲਿਆਂਦਾ, ਤੇ ਸਾਡੇ ਚੀਮਾ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਚੇਅਰਮੈਨ ਸਾਹਿਬ ਨੂੰ ਭੇਜਿਆ। ਉਹਨਾਂ ਨੇ ਆਉਣਾ ਸੀ ਪਰ ਅੱਜ ਥੋੜ੍ਹਾ ਰੁਝਾਵਾਂ ਆਉਣ ਕਰਕੇ ਆਇਆ ਨਹੀਂ ਗਿਆ। ਤੇ ਨਾਲ ਹੀ ਸਾਡੇ ਕੁਲਦੀਪ ਲਿਬੜਾ ਸਿੰਗਲਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਨੇ ਮਿਹਨਤ ਕੀਤੀ ਆ, ਦਿੜਬੇ 'ਚ ਨਾਮ ਕਮਾਇਆ ਡੀਡੀਐਸ ਦਾ, ਤੇ ਇਸ ਦੇ ਮਿਹਨਤ ਨੂੰ ਦੇਖਦੇ ਹੋਏ ਅਸੀਂ ਬ੍ਰਾਂਚ ਖੋਲ੍ਹੀ ਗਈ ਆ, ਤੇ ਅਸੀਂ ਉਮੀਦ ਕਰਦੇ ਹਾਂ ਵੀ ਵਧੀਆ ਲਗਨ ਦੇ ਨਾਲ ਕੰਮ ਕਰਨਗੇ ਤੇ ਲੋਕਾਂ ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਲੈ ਕੇ ਆਉਣਗੇ ਤੇ ਸਰਕਾਰ ਤੱਕ ਪਹੁੰਚਾਉਣਗੇ।
ਸਾਡੇ ਨਾਲ ਚੇਅਰਮੈਨ ਸਾਹਿਬ ਨੇ, ਇਹਨਾਂ ਨਾਲ ਵੀ ਦੋ ਮਿੰਟ ਗੱਲ ਕਰਾਂਗੇ। ਚੇਅਰਮੈਨ ਸਾਹਿਬ, ਅੱਜ ਉਦਘਾਟਨ ਲਈ ਪਹੁੰਚੇ ਹੋ, ਕੀ ਮੈਸੇਜ ਦਿਓਗੇ ਜੀ?
ਦੇਖੋ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਨੇ ਮੈਨੂੰ ਇੱਥੇ ਬੁਲਾਇਆ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਦੂਸਰੀ ਗੱਲ, ਮੀਡੀਆ ਨੂੰ ਥੰਮ੍ਹ ਮੰਨਿਆ ਜਾਂਦਾ, ਮੀਡੀਆ ਬਿਨਾਂ ਸਾਰੇ ਇੱਕ ਜਿਹੜੇ ਮਸਲੇ ਆ ਅਧੂਰੇ ਆ। ਸਿੰਗਲਾ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਵੀ ਉਹਨਾਂ ਨੇ ਦਿੜਬੇ ਦੇ ਵਿੱਚ ਇੱਕ ਆਪਣੀ ਪਹਿਚਾਣ ਬਣਾਈ ਆ, ਉਸ ਨੂੰ ਦੇਖਦੇ ਇੱਥੇ ਅੱਜ ਇੱਕ ਬ੍ਰਾਂਚ ਖੋਲ੍ਹੀ ਗਈ ਹੈ, ਬਾਰ੍ਹਵੀਂ ਬ੍ਰਾਂਚ ਇਹਨਾਂ ਨੂੰ ਦੱਸਣ ਤੋਂ ਪਤਾ ਲੱਗਿਆ। ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੇ ਆਸ ਕਰਦਾ ਡੀਡੀਐਸ ਤੋਂ ਵੀ ਦਿੜਬੇ ਦੇ ਜਿਹੜੇ ਲੋਕ ਮੁੱਦੇ ਆ ਉਹ ਅੱਗੇ ਲੈ ਕੇ ਆਉਣਗੇ। ਬਿੱਟੂ ਜੀ ਤੋਂ ਪੁੱਛੋ।
ਅਹ ਸਾਡੇ ਨਾਲ ਨਗਰ ਪ- ਪੰਚਾਇਤ ਦੇ ਪ੍ਰਧਾਨ ਬਿੱਟੂ ਜੀ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਬਿੱਟੂ ਜੀ, ਪਹੁੰਚੇ ਹੋ ਤੁਸੀਂ ਵਿਸ਼ੇਸ਼ ਤੌਰ ਤੇ, ਕੀ ਮੈਸੇਜ ਦਿਓਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਦੀਪ ਸਿੰਗਲਾ ਜੀ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਕਿ ਡੀਡੀਐਸ ਅੱਜ ਚੈਨਲ ਆ ਜ਼ਿਲ੍ਹਾ ਪ੍ਰਧਾਨ ਬਣਾਏ ਗਏ ਨੇ ਔਰ ਸਾਡੇ ਚੇਅਰਮੈਨ ਸਾਹਿਬ ਪੀਤੀ ਜੀ ਛਾਹੜ ਜੀ, ਸਾਰੀ ਟੀਮ ਜਿੰਨੇ ਕਿ ਤੁਸੀਂ ਪੱਤਰਕਾਰ ਪਹੁੰਚੋ, ਮੈਂ ਸਾਰਿਆਂ ਨੂੰ ਅੱਜ ਮੁਬਾਰਕਬਾਦ ਦੇਣਾ ਚਾਹੁੰਦਾ, ਕਿਉਂਕਿ ਕੁਲਦੀਪ ਸਿੰਗਲਾ ਜੀ ਇੱਕ ਉਹ ਇਨਸਾਨ ਹੈ, ਉਹ ਪੱਤਰਕਾਰ ਨੇ ਜਿਹੜੇ ਕਿ ਡੂੰਘੀਆਂ ਖਬਰਾਂ ਲਾਈਆਂ। ਕਿਸ ਕੋਈ ਸਰਕਾਰ ਹੋਵੇ, ਕੋਈ ਨਾ ਹੋਵੇ, ਇਹਨਾਂ ਨੂੰ ਕੋਈ ਮਤਲਬ ਨਹੀਂ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਖਬਰਾਂ ਲਾਈਆਂ। ਮੈਂ ਕੁਲਦੀਪ ਸਿੰਗਲਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੱਥੇ ਮੰਤਰੀ ਸਾਹਿਬ ਨੇ ਪਹੁੰਚਣਾ ਸੀ, ਕੁਛ ਉਲਝੇਵਿਆਂ ਕਰਕੇ ਨਹੀਂ ਪਹੁੰਚਿਆ ਗਿਆ ਉਹਨਾਂ ਤੋਂ। ਮੇਰੇ ਵੀਰ, ਵੱਡੇ ਵੀਰ ਪੀਤੀ ਛਾਹੜ ਜੀ ਚੇਅਰਮੈਨ ਸਾਹਿਬ, ਉਹ ਪਹੁੰਚੇ ਨੇ। ਸੋ ਅੱਜ ਦੇ ਇਸ ਸਮੇਂ ਤੇ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ।
ਇੰਚਾਰਜ ਲਗਾਏ ਗਏ ਨੇ ਡੀਡੀਐਸ ਨਿਊਜ਼ ਵੱਲੋਂ, ਇਹਨਾਂ ਵੱਲੋਂ ਵੀ ਦੋ ਸ਼ਬਦ।
ਹਾਂਜੀ ਸਰ, ਮੈਂ ਡੀ ਡੀ ਐਸ ਨਿਊਜ਼ ਦਾ ਬੜਾ ਹੀ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਨਿਮਾਣੇ ਜਿਹੇ ਨੂੰ ਇੰਨੀ ਕੁ ਸੇਵਾ ਬਖਸ਼ਣ ਦਾ ਮੌਕਾ ਦਿੱਤਾ। ਤਾਂ ਮੈਂ ਦਿਲੋਂ ਤਨੋਂ ਮਨੋਂ ਇਹਨਾਂ ਦੀ ਪੂਰੀ ਸਹਾਇਤਾ ਕਰਾਂਗਾ, ਜਿੱਥੇ ਤੱਕ ਹੋ ਸਕੇ ਮੈਂ ਉੱਪਰ ਲੈ ਕੇ ਜਾਵਾਂਗਾ ਸਰ।